ਰਾਜ ਸਾਜ ਸੋ ਸੰਪਦਾ ਦੋ ਚੌਰ ਛਤਰ ਸਮਾਜ। ਦੇਸ ਔਰ ਵਿਦੇਸ਼ ਕੀ ਠਕੁਰਾਏ ਦੈ ਸਭ ਮੋਹੇ। ਸਤ ਸੀਲ ਸਤੀ ਜਤੀ ਬ੍ਰਤ।
ਨਾ ਜਤ ਬ੍ਰਤ।
ਸਤ ਸੀਲ ਸਤੀ ਜਤ ਬ੍ਰਤ ਤਉ ਪਛਾਨੋ ਤੋਹੇ। ਪਾਪਨੀ ਬਨ ਰਾਮ ਕੋ ਪੈ ਹੈ ਕਹਾਂ ਜਸ ਕਾਢ। ਭਸਮ ਆਨਨ ਤੇ ਗਈ ਕਹਿ ਕਹਿ ਸਕੈ ਅਸ ਬਾਢ।
ਕਹਿ ਕੈਸ ਕੇ ਅਸ ਬਾਢ।
ਕੈਸ ਕੇ
ਹਾਂ, ਕੈਸ ਕੇ।
ਭਸਮ ਆਨਨ ਤੇ ਗਈ ਕਹਿ ਕੈਸ ਕੇ ਅਸ ਬਾਢ। ਕੋਪ ਭੂਪ ਕੁਆਂਡ ਲੈ ਤੋਹਿ ਕਾਟੀਐ ਇਹ ਕਾਲ। ਨਾਸ ਤੋਰਨ ਕੀਜੀਐ।
ਨਾਸ ਤੋਰ ਨਾ ਕੀਜੀਐ ਤਕ ਛਾਡੀਐ ਤੋਹਿ ਬਾਲ।
ਨਾਸ ਤੋਰ ਨਾ ਕੀਜੀਐ ਤਕ ਛਾਡੀਐ ਤੋਹਿ ਬਾਲ। ਨਗ ਸਰੂਪੀ ਛੰਦ ਨਰਦੇਵ ਦੇਵ ਰਾਮ ਹੈ।
ਨਗਸ ਰੂਪੀ, ਸਰੂਪੀ ਨਹੀਂ ਕਹਿਣਾ, ਨਗਸ ਰੂਪੀ ਛੰਦ।
ਨਗਸ ਰੂਪੀ ਨਗਸ ਰੂਪੀ ਛੰਦ ਨਰਦੇਵ ਦੇਵ ਰਾਮ ਹੈ। ਅਭੇਵ ਧਰਮ ਧਾਮ ਹੈ। ਅਬੁੱਧ ਨਾਰ ਤੈ ਮਨੈ ਬਿਸੁੱਧ ਬਾਤ ਕੋ ਭਨੈ। ਅਗਾਧ ਦੇਵ ਅਨੰਤ ਹੈ ਅਭੂਤ ਸੋਭਵੰਤ ਹੈ। ਕਿਰਪਾਲ ਕਰਮ ਕਾਰਣੰ ਬਿਹਾਲ ਦਿਆਲ ਤਾਰਣੰ ਅਨੇਕ ਸੰਤ ਤਾਰਣੰ ਅਦੇਵ ਦੇਵ ਕਾਰਣੰ ਸੁਰੇਸ਼ ਭਾਏ ਰੂਪਣੰ ਸਮਿੱਦਰ ਸਿੱਧ ਕੂਪਣੰ।
ਸਮਿਰਧ।
ਸਮਿੱਦਰ
ਸਮਿਰਧ ਮੰਮੇ ਦੇ ਪੈਰ ਚ ਰਾਰਾ ਜੀ।
ਧੱਦੇ ਵਾਲਾ ਢਾ ਦੇਣਾ। ਧੱਦੇ ਵਾਲਾ ਢਾ ਦੇਣਾ।
ਹਾਂ।
ਸਮਿਰਧ ਸਿੱਧ ਕੂਪਣੰ।
ਧੱਦੇ ਥੱਲੇ ਰਾਰਾ ਜਿਹੜਾ ਉਹ ਮੇਟ ਦਿਓ, ਮੰਮੇ ਥੱਲੇ ਕਰ ਦਿਓ। ਸਮਿਰਧ ਸਿੱਧ ਕੂਪਣੰ।
ਸਮਿਰਧ ਸਿੱਧ ਕੂਪਣੰ ਬਰੰ ਨਰੇਸ਼ ਦੀਜੀਐ ਕਹੇ ਸੋ ਪੂਰ ਕੀਜੀਐ। ਨਾ ਸੰਕ ਰਾਜ ਧਾਰੀਐ ਨਾ ਬੋਲ ਬੋਲ ਹਾਰੀਐ। ਨਗ ਸਰੂਪੀ ਅੱਧਾ ਛੰਦ ਨਾ ਲਾਜੀਐ ਨਾ ਭਾਜੀਐ।
ਹਾਂਜੀ। ਨਗਸ ਰੂਪੀ ਅੱਧਾ ਛੰਦ।
ਨਗਸ।
ਹਾਂ।
ਨਗਸ ਰੂਪੀ ਅੱਧਾ ਛੰਦ ਨਾ ਲਾਜੀਐ ਨਾ ਭਾਜੀਐ। ਰਘੁ ਏਸ਼ ਕੋ ਬਨੇਸ਼ ਕੋ ਵਿਦਾ ਕਰੋ ਧਰਾ ਹਰੋ। ਨਾ ਭਾਜੀਐ ਬਿਰਾਜੀਐ ਵਿਸ਼ਿਸ਼ਟ ਕੋ ਦਿਜਿਸ਼ਟ ਕੋ ਬੁਲਾਈਐ ਪਠਾਈਐ। ਨਰੇਸ਼ ਜੀ ਉਸੇਸ ਲਈ ਘੁਮੇ ਘਿਰੇ ਧਰਾ ਗਿਰੇ ਸੁਚੇਤ ਭੇ ਅਚੇਤ ਤੇ ਉਸਾਸ ਲੈ। ਉਦਾਸ ਹਵੈ ਉਗਾਦ ਛੰਦ ਸਬਾਰ ਨੈਣੰ ਉਦਾਸ ਬੈਣੰ।
ਸਬਾਰ ਨੈਣੰ ਸਹਿਤ ਸਹਿਤ ਹੰਝੂਆਂ ਦੇ ਨੇਤਰ ਹੋ ਗਏ ਦਸ਼ਰਥ ਦੇ।
ਸ ਬਾਰ ਨੈਣੰ ਉਦਾਸ ਬੈਣੰ ਕਹਿਓ ਕੁਨਾਰੀ, ਕੁਬਿਰਤਕਾਰੀ ਕਲੰਕ ਰੂਪਾ ਕੁਬਿਰਤ ਕੂਪਾ, ਨਿਲਜ ਨੈਣੀ ਕੁਬਾਕ ਬੈਣੀ, ਕਲੰਕ ਕਰਨੀ ਸਮਿਰਧ ਹਰਣੀ, ਅਕਿਰਤ ਕਰਮਾ ਨਿਲਜ ਧਰਮਾ ਅਲਜ ਧਾਮੰ ਨਿਲਜ ਬਾਮੰ, ਅਸੋਭ ਕਰਨੀ ਸਸੋਭ ਹਰਣੀ, ਨਿਲਜ ਨਾਰੀ ਕੁਕਰਮਕਾਰੀ ਅਧਰਮ ਰੂਪਾ ਅਕਜ ਕੂਪਾ, ਪਹਿ ਪਟਿਆਰੀ
ਪਹਿ ਪਹਿ ਅੱਡ ਪਹਿ ਪਟਿਆਰੀ
ਪਹਿ ਪਟਿਆਰੀ ਕੁਕਰਮਕਾਰੀ ਮਰੈ ਨਾ ਮਰਣੀ ਅਕਾਜ ਕਰਨੀ। ਕੇ ਕਈ ਬਾਚ ਨਰੇਸ਼ ਮਾਨੋ ਕਹਿਓ ਪਛਾਨੋ, ਬਦਿਓ ਸੋ ਦੇਹੂ ਬਰੰਗ ਦੋ ਮੋਹੂ ਬਰੰਗ ਦੋ ਮੋਹੂ, ਚਿਤਾਰ ਲੀਜੈ ਕਹਿਓ ਸੋ ਦੀਜੈ। ਨਾ ਧਰਮ ਹਾਰੋ ਨਾ ਭਰਮ ਟਾਰੋ, ਬੁਲੈ ਵਿਸ਼ਿਸ਼ਟੈ ਅਪੂਰਬ ਇਸ਼ਟੈ, ਕਹੀ ਸੀ ਏਸੈ
ਸੀ ਏਸੈ ਰਾਮਚੰਦਰ ਨੂੰ ਕਿਹਾ, ਨਿਕਾਰ ਦੇਸੈ।
ਕਹੀ ਸੀ ਸੀ ਏਸੈ ਨਿਕਾਰ ਦੇਸੈ।